ਮੈਨੂੰ ਲੱਗਿਆ ਤੁਸੀਂ ਕਹੋਗੇ ਮੈਂ ਮਿੰਟ ਮਿੰਟ ਬਾਅਦ ਰੋ ਪੈਂਦੀ ਹਾਂ, ਕਿਉਂਕਿ ਮੈਨੂੰ ਪਤਾ ਲੱਗਿਆ ਕਿ ਤੁਸੀਂ ਇਮੋਸ਼ਨਲ ਵੀ ਕਾਫੀ ਹੋ।
ਹਾਂ, ਹਾਏ ਰੱਬਾ, ਸਹੀ ਗੱਲ ਹੈ ਜੀ। ਮੈਂ ਪਤਾ ਨਹੀਂ ਬਹੁਤ ਛੇਤੀ ਰੋ ਦਿੰਦੀ ਹਾਂ, ਬਹੁਤ ਛੇਤੀ। ਮੈਂ ਓਵਰ ਸੈਂਸਿਟਿਵ ਹਾਂ, ਮੈਨੂੰ ਲੱਗਦਾ ਓਵਰ ਸੈਂਸਿਟਿਵ।
ਹੂੰ ਹੂੰ
ਅੱਗੇ ਮੈਨੂੰ ਲੱਗਦਾ ਹੁੰਦਾ ਸੀ ਕਿ ਨਹੀਂ, ਇਹ ਵਧੀਆ ਗੱਲ ਨਹੀਂ ਹੈਗੀ, ਬਟ ਹੁਣ ਮੈਂ ਆਪਣੇ ਆਪ ਨੂੰ ਐਕਸੈਪਟ ਕਰ ਲਿਆ ਆ, ਸੋ ਮੈਨੂੰ ਲੱਗਦਾ it's okay.
ਹੂੰ
ਤੇ ਮੈਂ ਨਾ ਕੋਈ ਮੈਨੂੰ ਮਾੜੀ ਜਿਹੀ ਕੋਈ ਗੱਲ ਕਹਿ ਦੇਵੇ ਤਾਂ ਮੈਂ ਬਹੁਤ ਛੇਤੀ ਮੇਰਾ ਰੋਣਾ ਨਿਕਲ ਜਾਂਦਾ ਹੈ, ਪਤਾ ਨਹੀਂ ਕਿਉਂ। ਤੇ ਉਹ ਸੈੱਟ 'ਤੇ ਜੇ ਤੁਸੀਂ ਉਹਦੇ ਬਾਰੇ ਸੁਣਿਆ ਆ, ਉਹ ਤਾਂ ਮੈਂ ਚਾਕਲੇਟ ਕਰਕੇ ਥੋੜ੍ਹਾ ਜਿਹਾ ਰੋ ਪਈ ਸੀਗੀ ਜੀ।
ਹੂੰ। <laughs> ਠੀਕ ਹੈ, ਪਰ ਜਦੋਂ ਅਸੀਂ ਤੁਹਾਨੂੰ ਕੰਮ ਕਰਦੇ ਵੀ ਦੇਖਿਆ ਨਾ, ਗੀਤਾਂ ਦੇ ਵਿੱਚ ਵੀ ਜਾਂ ਫਿਲਮਾਂ ashke ਤੋਂ ਲੈ ਕੇ ਹੁਣ ਤੱਕ ਹੈ ਨਾ, ਫਿਲਮਾਂ 'ਚ ਵੀ, ਮੈਨੂੰ ਲੱਗਿਆ ਸੀਗਾ ਵੀ ਇਹ ਕੁੜੀ ਜਿਵੇਂ ਕੁਛ ਉਮਰ ਤੋਂ ਬਾਅਦ ਕੈਨੇਡਾ ਗਈ ਹੋਣੀ ਆ, ਕਿਉਂਕਿ ਤੁਹਾਡੀ ਬੋਲੀ ਤੋਂ ਜਾਂ ਫਿਰ ਤੁਸੀਂ ਜਦੋਂ ਕਿਸੇ ਨੂੰ ਮਿਲਦੇ ਹੋ, ਕਿਉਂਕਿ ਮੈਂ ਮਤਲਬ ਇੱਧਰੋਂ ਉੱਧਰੋਂ ਕਾਫੀ ਜਾਣਿਆਂ ਤੋਂ ਤੁਹਾਡੇ ਬਾਰੇ ਸੁਣਿਆ ਕਿ ਬਹੁਤ ਪਿਆਰੀ ਕੁੜੀ ਆ, ਇੰਨੇ ਮਿੱਠੇ ਸੁਭਾਅ ਦੀ ਆ, ਇੰਨਾ ਖੁੱਲ੍ਹ ਕੇ ਮਿਲਦੀ ਆ ਉਹ, ਤਾਂ ਮੈਨੂੰ ਲੱਗਿਆ ਸੀਗਾ ਕਿ ਤੁਸੀਂ ਇੱਕ ਉਮਰ ਜਿਵੇਂ 15-16 ਸਾਲ ਦੀ ਉਮਰ ਤੋਂ ਬਾਅਦ ਫਿਰ ਤੁਸੀਂ ਕੈਨੇਡਾ ਮੂਵ ਹੋਏ ਹੋਵੋਗੇ।
ਹਾਂਜੀ ਜੀ, ਹਾਂਜੀ ਹਾਂਜੀ ਜੀ ਜੀ। ਹਾਂਜੀ ਹਾਂਜੀ ਹਾਂਜੀ
ਪਰ ਮੈਂ ਜਿਵੇਂ ਹੁਣ ਆਪਣੀ ਇੰਟਰਵਿਊ ਸੀਗੀ ਤਾਂ ਮੈਂ ਤੁਹਾਡੇ ਬਾਰੇ ਕੁਛ ਸਰਚ ਕਰ ਰਹੀ ਸੀ, ਤਾਂ ਮੈਨੂੰ ਪਤਾ ਲੱਗਿਆ ਕਿ ਤੁਸੀਂ ਉੱਧਰਲੇ ਬੌਰਨ ਬਰੋਟ ਅਪ ਹੋ।
ਜੀ ਜੀ।
ਫਿਰ ਮੈਨੂੰ ਲੱਗਿਆ ਵੀ ਇਹ ਤਾਂ ਬਹੁਤ ਕਮਾਲ ਦੀ ਗੱਲ ਆ ਕਿ ਇੰਨੀ ਸੋਹਣੀ ਤੇ ਠੇਠ ਪੰਜਾਬੀ, ਤੇ ਦੂਸਰੋ ਜਿਵੇਂ ਤੁਸੀਂ ਆਪਣੇ ਆਪ ਨੂੰ ਕੈਰੀ ਕਰਦੇ ਹੋ, ਹੈ ਨਾ, ਇਹ ਨਹੀਂ ਕਿ ਤੁਸੀਂ 24 ਘੰਟੇ ਇਸੇ ਪਹਿਰਾਵੇ 'ਚ ਹੁੰਦੇ ਹੋ, ਪਰ ਫਿਰ ਵੀ ਸੂਟਾਂ ਦੇ ਨਾਲ ਪਿਆਰ ਹੋਣਾ, ਜਾਂ ਫਿਰ ਜਦੋਂ ਮੈਂ ਤੁਹਾਡੀ ਇੰਸਟਾਗ੍ਰਾਮ ਕਈ ਵਾਰ ਸਟੋਰੀਜ਼ ਦੇਖਦੀ ਹਾਂ ਤਾਂ ਉੱਥੇ ਬਹੁਤੀਆਂ ਸਟੋਰੀਜ਼ ਇੱਦਾਂ ਦੀਆਂ ਹੁੰਦੀਆਂ ਨੇ ਜਿਵੇਂ ਪੰਜਾਬ ਰਿਲੇਟਡ ਹੁੰਦੀਆਂ ਨੇ, ਜਾਂ ਪਿੱਛੇ ਜਿਹੜਾ ਸਾਡਾ ਫਾਰਮਰ ਪ੍ਰੋਟੈਸਟ ਹੋਇਆ ਸੀਗਾ ਉਹਦੀਆਂ ਤੁਸੀਂ ਬਹੁਤ ਸਾਰੀਆਂ ਚੀਜ਼ਾਂ ਸ਼ੇਅਰ ਕੀਤੀਆਂ ਹੋਈਆਂ, ਹੈ ਨਾ।
<laughs> ਹਾਂਜੀ ਜੀ। ਨਹੀਂ ਜੀ, ਹਾਂਜੀ ਹਾਂਜੀ ਜੀ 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 ਜੀ
ਤੇ ਇਹ ਮੈਨੂੰ ਪੂਰੀ ਜਰਨੀ ਦੱਸੋ ਆਪਣੀ ਕਿ ਜਿਵੇਂ ਕਹਿੰਦੇ ਹੁੰਦੇ ਰਹੀਏ ਜਿੱਥੇ ਮਰਜ਼ੀ ਫਿਰ ਵੀ ਦਿਲ ਹੈ ਪੰਜਾਬੀ।
ਜੀ ਜੀ। 100% ਜੀ, 100%। ਮੈਂ I think ਮੈਂ ਪਹਿਲਾਂ ਵੀ ਦੱਸਿਆ ਹੋਇਆ, ਮੇਰਾ ਬਰਥ ਤਾਂ ਚਲੋ ਕੈਨੇਡਾ ਦਾ ਆ, ਪਰ ਮੈਂ ਛੋਟੇ ਹੁੰਦੇ ਆ ਗਈ ਸੀ।
ਹੂੰ।
I think 9 ਕੁ ਮਹੀਨਿਆਂ ਦੀ ਸੀਗੀ ਉਦੋਂ ਮੇਰੇ ਪਾਪਾ ਇੱਥੇ ਆ ਗਏ ਸੀਗੇ ਮੈਨੂੰ ਲੈ ਕੇ।
ਅੱਛਾ।
ਤਾਂ ਮੈਂ ਉਹ ਤੋਂ ਬਾਅਦ ਆਪਦੇ ਦਾਦਾ ਦਾਦੀ ਜੀ ਕੋਲ ਹੀ ਰਹੀ ਹਾਂ।
ਅੱਛਾ।
ਮੈਂ ਪਿੰਡ 'ਚ ਹੀ ਰਹੀ ਹਾਂ, ਤਾਂ ਮੇਰੀ ਜੋ ਸੁਰਤ ਆ ਉਹ ਪੰਜਾਬ 'ਚ ਹੀ ਖੁੱਲੀ ਆ।
ਹੂੰ
ਤਾਂ ਉਹ ਤੋਂ ਬਾਅਦ ਮੈਂ ਉਹ ਤੋਂ ਬਾਅਦ I think 5 ਕੁ ਸਾਲਾਂ ਦੀ ਸੀ ਜਦੋਂ ਵਾਪਸ ਚਲ ਗਈ ਸੀ। ਤਾਂ ਉਹ ਤੋਂ ਬਾਅਦ ਨਾ ਮੈਨੂੰ ਥੋੜ੍ਹਾ ਜਿਹਾ ਇੱਦਾਂ ਉੱਥੇ ਵੀ ਜਾ ਕੇ ਫੀਲ ਹੋਇਆ ਕਿ ਜਿੱਦਾਂ ਹੁੰਦਾ ਨਹੀਂ ਆਈਡੈਂਟੀਟੀ ਕ੍ਰਾਈਸਿਸ ਬੰਦੇ ਨੂੰ ਥੋੜ੍ਹਾ ਜਿਹਾ ਹੁੰਦਾ ਕਿ ਤੁਸੀਂ ਮਤਲਬ ਤੁਸੀਂ ਬਰੋਟ ਅਪ ਇੱਥੇ ਹੁੰਦੇ ਹੋ, ਕੈਨੇਡਾ ਜਾਣਾ ਪੈ ਰਿਹਾ, ਉੱਥੇ ਨਾ ਮੈਨੂੰ ਮਤਲਬ ਇੰਗਲਿਸ਼ ਆਉਂਦੀ ਸੀ।
ਹੂੰ ਹੂੰ
ਮੇਰੇ ਦੋਸਤਾਂ ਨੂੰ ਜਿੱਦਾਂ ਉਹਨਾਂ ਨੂੰ ਮਤਲਬ ਮੇਰੇ ਦੋਸਤ ਤਾਂ ਚਲੋ ਉਦੋਂ ਨਹੀਂ ਸੀਗੇ, ਪਰ ਹੌਲੀ ਹੌਲੀ ਜਦੋਂ ਬਣੇ ਤਾਂ ਮੇਰਾ ਹਮੇਸ਼ਾ ਬੈਕ ਆਫ ਮਾਈਂਡ ਜੋ ਤੁਸੀਂ ਸ਼ੁਰੂਆਤ 'ਚ ਦੇਖਿਆ ਹੁੰਦਾ ਹੈ, ਤੁਸੀਂ ਉਹ ਦਿਮਾਗ 'ਚ ਰਹਿੰਦਾ।
ਹੂੰ
ਪੰਜਾਬੀ ਗਾਣੇ ਉਹ ਹੋਰ ਸੁਣਦੇ ਸੀ, ਹੈਗੇ ਪੰਜਾਬੀ ਉਹ ਵੀ ਨੇ, ਬਟ ਕੀ ਹੁੰਦਾ ਕਿ ਸਾਡੇ ਪੇਰੈਂਟਸ ਕੰਮ 'ਤੇ ਹੁੰਦੇ ਆ, ਤਾਂ ਉੱਥੇ ਜਵਾਕ ਇੰਨਾ ਜ਼ਿਆਦਾ ਨਹੀਂ ਮਤਲਬ ਉਸ ਚੀਜ਼ ਨਾਲ ਰਿਲੇਟ ਕਰ ਪਾਉਂਦੇ, ਅਨਲੈਸ ਉਹਨਾਂ ਦੇ ਕੋਲ ਮਤਲਬ ਨਾਨਾ ਨਾਨੀ ਕੋਲ ਰਹਿੰਦੇ ਆ, ਦਾਦਾ ਦਾਦੀ ਕੋਲ, ਫਿਰ ਤਾਂ ਚਲੋ ਫਰਕ ਹੁੰਦਾ ਆ।
ਹੂੰ। ਹਾਂਜੀ। ਹੂੰ
ਬਟ ਫਿਰ ਵੀ ਕਿਤੇ ਨਾ ਕਿਤੇ ਤੁਸੀਂ ਜੋ ਸਕੂਲ 'ਚ ਹੁੰਦੇ ਹੋ, ਤੁਸੀਂ ਹੋਰ ਚੀਜ਼ਾਂ ਵਗੈਰਾ ਸੁਣਦੇ ਹੋ ਨਾ, ਇੰਗਲਿਸ਼ ਵਗੈਰਾ ਥੋੜ੍ਹਾ ਆਟੋਮੈਟਿਕ ਹੋ ਜਾਂਦਾ।
ਹੂੰ ਹੂੰ
ਤਾਂ ਮੇਰਾ ਕਦੇ ਵੀ ਮੈਨੂੰ ਲੱਗਦਾ ਛੋਟੇ ਹੁੰਦੇ ਤੋਂ ਹੀ ਮੈਂ ਕਦੇ ਵੀ ਇੰਗਲਿਸ਼ ਗਾਣੇ ਕਦੇ ਨਹੀਂ ਸੁਣੇ। ਇੰਗਲਿਸ਼ ਗਾਣੇ ਮੈਂ ਹਮੇਸ਼ਾ ਪੰਜਾਬੀ ਗਾਣੇ ਹੀ ਸੁਣੇ ਆ। ਪੰਜਾਬ ਨਾਲ ਹੀ ਮੇਰਾ ਉਹ ਵਾਪਸ ਜਿੱਦਾਂ ਤੁਹਾਡਾ ਇੱਕ ਕਨੈਕਸ਼ਨ ਹੁੰਦਾ ਹੈ, ਕਨੈਕਸ਼ਨ ਤਾਂ ਚਲੋ ਬਰਥ ਤੋਂ ਹੀ ਆ, ਬਟ ਜੋ ਤੁਸੀਂ ਛੋਟੇ ਹੁੰਦੇ ਜੋ ਮੇਰੀ ਸੁਰਤ ਸੀ, ਮੇਰੇ ਦਾਦਾ ਦਾਦੀ ਜੀ ਨੇ ਜੋ ਮੈਨੂੰ ਸਿਖਾਇਆ ਛੋਟੇ ਹੁੰਦੇ ਤੋਂ ਲੈ ਕੇ, ਜੋ ਮੈਂ ਉਹਨਾਂ ਦੇ ਮਤਲਬ ਹੱਥੋਂ ਖਾਧਾ ਸਾਰਾ ਕੁਝ ਸੇਮ, ਉਹ ਮੇਰੇ ਹਮੇਸ਼ਾ ਅੱਜ ਤੱਕ ਮੇਰੇ ਉਹ ਚੀਜ਼ਾਂ ਮਤਲਬ ਅੰਦਰ ਨੇ ਤੇ ਉਹ ਮੈਂ ਭੁੱਲ ਵੀ ਨਹੀਂ ਸਕਦੀ।
ਹੂੰ
ਉਹ ਕਦੇ ਭੁੱਲਣੀ ਮਤਲਬ ਮੈਂ ਭੁੱਲ ਨਹੀਂ ਆਟੋਮੈਟਿਕ।
ਹੂੰ
ਉਹ ਕੀ ਹੁੰਦਾ, ਮੇਰੇ ਡੈਡੀ ਹਮੇਸ਼ਾ ਕਹਿੰਦੇ ਹੁੰਦੇ ਕਿ ਕੋਈ ਨਾ ਕੋਈ ਰੀਜ਼ਨ ਲਈ ਕੋਈ ਚੀਜ਼ ਹੁੰਦੀ ਆ ਤੇ ਮੇਬੀ ਇੰਡਸਟਰੀ 'ਚ ਆਉਣਾ ਸੀਗਾ ਤਾਂ ਕਰਕੇ।
ਹੂੰ
ਬਟ ਉਹ ਚੀਜ਼ਾਂ ਮੇਰੇ ਐਕਚੁਅਲ ਬਹੁਤ ਜ਼ਿਆਦਾ ਅੰਦਰ, ਮਤਲਬ ਪੰਜਾਬ ਨੂੰ ਲੈ ਕੇ ਤਾਂ ਮਤਲਬ ਮੈਂ ਸੱਚੀ ਇਮੋਸ਼ਨਲ ਵੀ ਹੋ ਜਾਂਦੀ ਹਾਂ ਕਦੇ ਕਦੇ, because ਮੈਂ ਇੰਨਾ ਜ਼ਿਆਦਾ ਮੇਰਾ ਬੈਸਟ ਚਾਈਲਡਹੁੱਡ ਸੀ ਸੱਚੀ ਮੈਮ, ਮੇਰਾ ਬੈਸਟ, ਸਭ ਦੁਨੀਆ ਦਾ ਸਭ ਤੋਂ ਮੈਨੂੰ ਲੱਗਦਾ ਹੁੰਦਾ ਮੇਰਾ ਬੈਸਟ ਚਾਈਲਡਹੁੱਡ ਸੀਗਾ ਜੋ ਪੰਜਾਬ 'ਚ ਸੀ ਮੇਰੇ ਉਹਨਾਂ ਨਾਲ।
ਹੂੰ। ਪਰ 5 ਸਾਲ ਦੀ ਉਮਰ ਬਹੁਤ ਛੋਟੀ ਹੁੰਦੀ ਹੈ। ਜਿਵੇਂ ਮੇਰੀ ਬੇਟੀ ਹੁਣ 5 ਸਾਲ ਦੀ ਆ, ਹਨਾ।
ਹਾਂਜੀ
ਮੈਨੂੰ ਇਹ ਲੱਗਦਾ ਹੈ ਕਿ ਜੋ ਚੀਜ਼ਾਂ ਅਸੀਂ ਚਾਹੁੰਦੇ ਹਾਂ ਕਿ ਅਸੀਂ ਜਦੋਂ ਇਹ 20 ਤੋਂ 25 ਸਾਲ ਦੀ ਉਮਰ ਦੇ ਵਿੱਚ ਹੋਵੇ, ਜਦੋਂ ਅਸੀਂ ਉਸ ਉਮਰ 'ਚ ਜਿਹੜੀਆਂ ਅਸੀਂ ਇਹਦੇ 'ਚ ਚੀਜ਼ਾਂ ਦੇਖਣੀਆਂ ਚਾਹੁੰਦੇ ਹਾਂ, ਤਾਂ ਮੈਨੂੰ ਲੱਗਦਾ ਕਿ ਜੇ ਅਸੀਂ ਉਹਨੂੰ ਹੁਣ ਸਿਖਾ ਦਈਏ ਤਾਂ ਸਾਡੇ ਕੋਲ ਆਹੀ ਟਾਈਮ ਆ, ਹਨਾ, ਕਿਉਂਕਿ 7 ਸਾਲ ਤੱਕ ਨਿਆਣੇ ਦਾ ਜਿਹੜਾ ਮਾਇੰਡ ਆ ਉਹ ਵੀ ਤੁਹਾਡੇ ਕੋਲੇ ਹੁੰਦਾ ਆ, ਉਹਦਾ ਸਰੀਰ ਉਹਨੂੰ ਤੁਸੀਂ ਜੋ ਬਣਾਉਣਾ ਚਾਹੁੰਦੇ ਹੋ ਬਣ ਸਕਦਾ ਹੁੰਦਾ ਹੋਵੇ ਦਾ, ਹਨਾ।
ਜੀ। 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 ਜੀ ਜੀ।
ਪਰ ਮੈਨੂੰ ਇਹ ਵੀ ਲੱਗਦਾ ਹੁੰਦਾ ਕਿ ਉਹ ਉਮਰ ਬਹੁਤ ਛੋਟੀ ਵੀ ਹੁੰਦੀ ਆ, ਉਸ ਤੋਂ ਬਾਅਦ ਜਿਹੜੀ ਇੱਕ ਲੰਮੀ ਉਮਰ ਹੁੰਦੀ ਆ ਤੁਸੀਂ ਉੱਧਰ ਗੁਜ਼ਾਰੀ ਆ, ਤਾਂ ਉਹਦਾ ਵੀ ਇੰਪੈਕਟ ਕਿਤੇ ਨਾ ਕਿਤੇ ਰਹਿੰਦਾ, ਹੈ ਨਾ।
ਜੀ। ਜੀ।
ਮੈਂ ਆਪਦੇ ਬਹੁਤ ਸਾਰੇ ਇੱਦਾਂ ਦੇ ਸਾਡੇ ਰਿਲੇਟਿਵ ਵੀ ਨੇ, ਮੇਰੇ ਦੋਸਤ ਵੀ ਨੇ, ਜਿਹੜੇ ਆਪਦੀ ਪੂਰੀ ਸੁਰਤ 'ਚ ਗ੍ਰੈਜੂਏਸ਼ਨ <coughs> ਕਰਨ ਤੋਂ ਬਾਅਦ ਜਾਂ ਆਫਟਰ ਪਲੱਸ 2 ਗਏ ਨੇਗੇ, ਤਾਂ ਮੈਂ ਦੇਖਿਆ ਕਿ ਉਹ ਕਾਫੀ ਬਦਲ ਗਏ ਨੇਗੇ, ਹੈ ਨਾ।
ਹਾਂਜੀ ਹਾਂਜੀ। ਜੀ। ਅੱਛਾ। ਹਾਂ।
ਮੈਂ ਸੋਚਿਆ ਨਹੀਂ ਸੀਗਾ ਵੀ ਜਿਹੜੀ ਉਮਰ 'ਚ ਇਹ ਗਏ ਨੇ ਤਾਂ ਇਹਨਾਂ 'ਤੇ ਉੱਧਰਲਾ ਕੋਈ ਮਾੜਾ ਮੋਟਾ ਵੀ ਪ੍ਰਭਾਵ ਆ ਸਕਦਾ।
ਹਾਂਜੀ।
ਪਰ ਜਦੋਂ ਹੁਣ ਅਸੀਂ ਉਹਨਾਂ ਨੂੰ ਕਦੇ ਕਦੇ ਗੱਲ ਕਰਦੇ ਹਾਂ ਵੀ ਸੁਣਦੇ ਹਾਂ, ਉਹ ਬਿਲਕੁਲ ਉਵੇਂ ਗੱਲ ਕਰਦੇ ਨੇ ਜਿਵੇਂ ਬੋਰਨ ਬਰੋਟ ਅਪ ਉੱਧਰਲੇ ਹੁੰਦੇ ਨੇ, ਹੈ ਨਾ।
ਅੱਛਾ ਅੱਛਾ, ਠੀਕ ਹੈ ਜੀ, ਠੀਕ ਹੈ।
ਪਰ ਉਹ ਚੀਜ਼ ਨੂੰ ਮੇਨਟੇਨ ਰੱਖਣਾ ਕਿ ਅਸੀਂ ਪੰਜਾਬ ਨੂੰ ਬਿਲੋਂਗ ਕਰਦੇ ਹਾਂ, ਜਾਂ ਤੁਹਾਨੂੰ 5 ਸਾਲ ਇੰਨੇ ਕੀਮਤੀ ਲੱਗੇ ਕਿ ਤੁਹਾਨੂੰ ਲੱਗਿਆ ਕਿ ਮੇਰੀ ਪੂਰੀ ਜ਼ਿੰਦਗੀ ਉੱਦਾਂ ਦੀ ਹੋਣੀ ਚਾਹੀਦੀ ਆ?
ਜੀ। ਹਾਂਜੀ। ਮੇਰਾ I think because ਮੈਨੂੰ ਲੱਗਦਾ ਹੈ ਨਾ ਕਿ ਉਹ ਵਾਪਸ ਕਿਉਂਕਿ ਮੇਰੇ ਦਾਦਾ ਦਾਦੀ ਜੀ ਨਹੀਂ ਹੈਗੇ ਹੁਣ, ਤਾਂ ਉਹ ਥੋੜ੍ਹੇ ਟਾਈਮ ਬਾਅਦ ਹੀ ਉਹ ਐਕਸਪਾਇਰ ਹੋ ਗਏ ਸੀ ਜਦੋਂ ਮੈਂ ਵਾਪਸ ਆਈ ਹਾਂ, ਤਾਂ ਮੇਬੀ ਮੈਂ ਉਹ ਚੀਜ਼ ਨੂੰ ਬਹੁਤ ਜ਼ਿਆਦਾ ਹੋਲਡ ਕਰਕੇ ਰੱਖਿਆ ਹੈ ਆਪਣੇ ਅੰਦਰ।
ਹੂੰ
ਇਹ ਵੀ ਹੋ ਸਕਦਾ ਹੈ ਕਿ ਜਦੋਂ ਮੈਂ ਕੈਨੇਡਾ ਵਾਪਸ ਗਈ, ਉਹ ਮੇਬੀ ਜ਼ਿਆਦਾ ਇੰਨਾ ਇਨਫਲੂਐਂਸ ਮੇਰੇ 'ਤੇ ਨਹੀਂ ਉਹ ਹੋਇਆ ਹੈਗਾ।
ਹੂੰ
ਬਟ ਇਹ ਵੀ ਆ ਕਿਉਂਕਿ ਮੇਰੇ ਮੰਮੀ ਡੈਡੀ ਘਰੇ ਵੀ ਅਸੀਂ ਜਿੱਦਾਂ ਪੰਜਾਬੀ ਹੀ ਬੋਲਦੇ ਹਾਂ ਤੇ ਉਹ ਮਤਲਬ ਕੰਮ 'ਤੇ ਜ਼ਰੂਰ ਜਾਂਦੇ ਸੀ, ਪਰ ਘਰੇ ਆ ਕੇ ਸਾਡੇ ਘਰੇ ਵੀ ਮਤਲਬ ਪੰਜਾਬੀ ਗਾਣੇ ਜਾਂ ਕੋਈ ਵੀ ਪੰਜਾਬੀ ਸ਼ੋਅ, ਜਿੱਦਾਂ ਮੈਂ ਤੁਹਾਨੂੰ ਦੱਸਿਆ ਮੇਰੀ ਮੰਮੀ ਤੁਹਾਡਾ ਸ਼ੋਅ ਬੜਾ ਦੇਖਦੇ ਨੇ, ਤਾਂ ਉਹ ਚੀਜ਼ਾਂ ਇਨਵਾਇਰਮੈਂਟ ਕਰਕੇ ਵੀ ਬਹੁਤ ਫਰਕ ਪੈਂਦਾ ਆ।
ਹਾਂਜੀ। <laughs> ਹੂੰ।
ਤੇ I think ਇਹ ਵੀ ਹੁੰਦਾ ਕਿ ਸਾਡੇ ਪੇਰੈਂਟਸ ਨਾ ਇੰਨੇ ਟਾਈਮ ਦੇ ਉੱਥੇ ਗਏ ਹੋਏ ਆ ਕਿ ਉਹਨਾਂ ਨੂੰ ਆਪ ਉਹ ਬੜਾ ਮਿਸ ਕਰਦੇ ਆ ਪੰਜਾਬ ਨੂੰ। ਸੋ ਸਾਡੇ ਘਰੇ ਹੀ ਉਹ ਇਨਵਾਇਰਮੈਂਟ ਰਹਿੰਦਾ ਆ ਤੇ ਉਹਦੇ ਕਰਕੇ ਜੇ ਮੈਂ ਮਾੜਾ ਮੋਟਾ ਚੇਂਜ ਹੋਣਾ ਵੀ ਸੀ, ਉਹ ਵੀ ਨਹੀਂ ਹੋਈ ਹੈਗੀ, ਉਹ ਸੇਮ ਹੀ ਅਸੀਂ ਮੇਨਟੇਨ ਕਰਕੇ ਰੱਖਿਆ।
ਬਿਲਕੁਲ। ਹੂੰ।
ਜੀ।
ਆਪਣੇ ਇੱਥੇ ਪੰਜੋਲਾ ਪਿੰਡ ਆ, ਉੱਥੇ ਮੱਘਰ ਸਿੰਘ ਹਵੇਲੀ ਬਣੀ ਹੋਈ ਆ, ਤਾਂ ਉਹਨਾਂ ਨੇ ਨਾ ਕੁਝ ਸੈਟਅਪ ਬਣਾਏ ਹੋਏ ਨੇ, ਇੱਕ ਪਾਸੇ ਕੱਚਾ ਘਰ ਬਣਾਇਆ ਹੋਇਆ, ਇੱਕ ਪਾਸੇ ਕੁਝ ਉਹਨਾਂ ਨੇ ਵੈਸਟਰਨ ਲੋਕੇਸ਼ਨਸ ਬਣਾਈਆਂ ਹੋਈਆਂ ਨੇ ਕਿ ਸ਼ੂਟ ਵਗੈਰਾ ਦੇ ਲਈ।
ਠੀਕ ਹੈ ਜੀ।
ਤੇ ਉਹ ਭਾਜੀ ਦੱਸ ਰਹੇ ਸੀਗੇ, ਉਹ ਕਹਿੰਦੇ ਕਿ ਜਿਹੜੇ ਤਾਂ NRI ਬੱਚੇ ਆਉਂਦੇ ਨੇਗੇ ਇੱਥੇ, ਉਹ ਚੂਜ਼ ਕਰਦੇ ਨੇ ਕੱਚੇ ਘਰ, ਤੇ ਜਿਹੜੇ ਆਪਣੇ ਵਾਲੇ ਹੁੰਦੇ ਨੇ, ਕਹਿੰਦੇ ਵੈਸਟਰਨ ਵੱਲ, ਉਹ ਕਹਿੰਦੇ ਮਤਲਬ ਜਿਹੜਾ ਜਿਹੜੀ ਚੀਜ਼ ਤੋਂ ਦੂਰ ਆ, ਉਹ ਉਸੇ ਵੱਲ ਭੱਜ ਰਿਹਾ।
ਹਾਂਜੀ। ਜੀ। 100%, 100%। I think ਜਿਹੜੀ ਚੀਜ਼ ਆਪਣੇ ਕੋਲ ਨਹੀਂ ਹੁੰਦੀ ਹੈਗੀ, ਆਪਾਂ ਉਹ ਚੀਜ਼ ਵੱਲ, ਹਿਊਮਨ ਉਹ ਆ ਨੇਚਰ ਹੈ ਕਿ ਆਪਾਂ ਉਧਰ ਨੂੰ ਅਟਰੈਕਟ ਹੁੰਦੇ ਹੀ ਆ।
ਰਾਈਟ। ਬਿਲਕੁਲ, ਹਾਂ, ਬਿਲਕੁਲ।
I think ਇਹੀ ਗੱਲ ਆ, ਯੈਸ, ਯਾ।
ਐਂਡ ਤੁਹਾਡੀ ਅਪਬ੍ਰਿੰਗਿੰਗ ਦੇ ਵਿੱਚ ਤੁਹਾਡੇ ਤੇ ਸਭ ਤੋਂ ਜ਼ਿਆਦਾ ਇਨਫਲੂਐਂਸ ਕਿਹਦਾ ਰਿਹਾ, ਤੁਹਾਡੇ ਦਾਦਾ ਦਾਦੀ ਜਾਂ ਤੁਹਾਡੇ ਮੰਮਾ ਡੈਡ?
ਜੀ, 100% ਮੇਰੇ ਦਾਦਾ ਦਾਦੀ ਜੀ, ਸਭ ਤੋਂ ਜ਼ਿਆਦਾ ਉਹਨਾਂ ਦਾ ਇਨਫਲੂਐਂਸ ਰਿਹਾ।
ਹੂੰ।
ਮੈਨੂੰ ਯਾਦ ਆ, ਮੈਂ ਪਿਛਲੀ ਇੰਟਰਵਿਊ 'ਚ ਵੀ ਕਿਹਾ ਸੀ ਕਿ ਮੇਰੇ ਨਾ ਮੰਮੀ ਡੈਡੀ ਹਮੇਸ਼ਾ ਸਮਟਾਈਮਸ ਅੱਗੇ ਕਹਿੰਦੇ ਹੁੰਦੇ ਸੀਗੇ ਕਿ ਤੈਨੂੰ ਕਿੱਦਾਂ ਯਾਦ ਆ ਆਹ ਗੱਲ, ਤੂੰ ਤਾਂ ਬਹੁਤ ਛੋਟੀ ਸੀ, ਜਿੱਦਾਂ ਤੁਸੀਂ ਕਿਹਾ ਤੁਹਾਡੀ ਬੇਟੀ ਬਹੁਤ ਜ਼ਿਆਦਾ ਛੋਟੀ ਹੈ, ਬਟ I ਤੇ ਉਹਨੂੰ ਯਾਦ ਰਹਿਣਾ, ਮੈਨੂੰ ਲੱਗਦਾ ਸਾਨੂੰ ਯਾਦ ਰਹਿੰਦਾ ਹੁੰਦਾ, ਬੱਚੇ ਨੂੰ ਯਾਦ ਹੁੰਦਾ, ਸਪੈਸ਼ਲੀ ਜੇ ਕਿ ਉਹ ਜੇ ਵਧੀਆ ਮੈਮਰੀਜ਼ ਹੋਣ ਤਾਂ ਫਿਰ ਆਪਾਂ ਯਾਦ ਰੱਖਦੇ ਹਾਂ।
ਹੂੰ। ਹੂੰ। ਹੂੰ, ਬਿਲਕੁਲ।
ਤਾਂ ਮੈਂ ਇੰਨਾ ਜ਼ਿਆਦਾ ਉਹਨਾਂ ਦਾ ਇਨਫਲੂਐਂਸ ਸੀਗਾ ਮੇਰੇ 'ਤੇ, ਉਹ ਕੋਈ ਵੀ ਗੱਲ ਮੈਨੂੰ ਅੱਜ ਤੱਕ ਯਾਦ ਨੇ ਉਹਨਾਂ ਦੀ ਗੱਲਾਂ ਜਿਹੜੀਆਂ ਸਿਖਾਈਆਂ ਹੋਈਆਂ। ਮਤਲਬ ਮੇਰੀ ਦਾਦੀ ਨੇ ਸੱਚੀ ਛੋਟੇ ਹੁੰਦੇ ਤੋਂ ਵੀ ਉਹਨਾਂ ਨੇ ਮੈਨੂੰ ਪਤਾ ਨਹੀਂ, I don't know ਕਿੱਦਾਂ ਉਹਨਾਂ ਨੇ ਉਹ ਸੋਚਿਆ ਹੋਊਗਾ ਕਿ ਮੈਂ ਇੱਦਾਂ ਚੀਜ਼ਾਂ ਸਿਖਾਵਾਂ ਮੇਰੀ ਤੇ ਮੇਰੀ ਕਜ਼ਨ ਨੂੰ, ਮੇਰੀ ਤਾਇਆ ਜੀ ਦੀ ਬੇਟੀ ਨੂੰ, ਮਤਲਬ ਸਿਰ ਢੱਕਣਾ, ਆਹ ਚੀਜ਼ਾਂ ਬਹੁਤ ਜ਼ਿਆਦਾ ਸਾਨੂੰ ਛੋਟੇ ਹੁੰਦੇ ਤੋਂ ਹੀ ਬਿਠਾ, ਉਦੋਂ ਤਾਂ ਸਮਝ ਵੀ ਨਹੀਂ ਹੁੰਦੀ ਹੈਗੀ ਨਾਲੇ ਜਵਾਕ ਨੂੰ, ਇਹ ਬਾਅਦ ਚੋਂ ਚੀਜ਼ਾਂ ਸੱਚੀ ਯਾਦ ਆਉਂਦੀਆਂ ਨੇ।
ਹੂੰ। ਹੂੰ। ਸੱਚੀ ਯਾਦ ਆਉਂਦੀਆਂ।
ਹਾਂਜੀ, ਇਹ ਚੀਜ਼ਾਂ ਸਾਨੂੰ ਸਿਖਾਈਆਂ ਗਈਆਂ ਛੋਟੇ ਹੁੰਦੇ ਤੋਂ, ਉਹਨਾਂ ਦਾ ਬਹੁਤ ਜ਼ਿਆਦਾ ਇਨਫਲੂਐਂਸ ਰਿਹਾ ਹੈ ਮੇਰੇ 'ਤੇ। ਬਹੁਤ ਬਹੁਤ ਜ਼ਿਆਦਾ ਸਪੋਇਲਡ ਵੀ ਸੀ ਮੈਂ ਉਹਨਾਂ ਤੋਂ, ਮਤਲਬ I think ਸਾਰੀ ਉਮਰ ਦਾ, ਮਤਲਬ ਮੈਂ ਪੇਰੈਂਟਸ ਨੂੰ ਵੀ ਆਪਦੇ ਦਿਨ ਦੱਸਦੀ ਹੁੰਦੀ ਹਾਂ ਕਿ ਉਹਨਾਂ ਤੋਂ ਜਿੰਨਾ ਉਹਨਾਂ ਨੇ 5 ਸਾਲਾਂ 'ਚ ਮਿਲਿਆ, ਉਹ ਮੈਂ ਸਾਰੀ ਲਾਈਫ ਮਤਲਬ ਕੱਟ ਸਕਦੀ ਹਾਂ ਹੁਣ ਉਹ ਉਸ ਪਿਆਰ ਨਾਲ।
ਹਾਂ। ਹੂੰ। ਹੂੰ।
ਯਾ।
ਤੁਹਾਡਾ ਨਾਮ ਰੁਪਿੰਦਰ ਤੇ ਉਸ ਤੋਂ ਬਾਅਦ ਰੂਪੀ ਕਿਹਨੇ ਰੱਖਿਆ ਸੀ?
ਮੇਰੀ ਦਾਦੀ ਜੀ ਨੇ।
ਦੋਨੇ ਨਾਮ ਉਹਨਾਂ ਦੇ ਨੇ?
ਜੀ, ਉਹਨਾਂ ਨੇ ਕਿਹਾ। ਮੇਰਾ ਨਾਮ ਮੰਮੀ ਨੇ ਪਹਿਲਾਂ ਜੋਤੀ ਰੱਖਿਆ ਸੀ, ਫਿਰ ਮੈਂ ਜਦੋਂ ਉਹਨਾਂ ਨੇ ਪੰਜਾਬ ਭੇਜਿਆ, ਉਹ ਜਦੋਂ ਮੈਂ ਮਤਲਬ ਗਈ ਸੀ ਆਪਦੇ ਪਾਪਾ ਨਾਲ, ਤੇ ਉਦੋਂ ਮੇਰੀ ਦਾਦੀ ਨੇ ਨਾਂ ਬਦਲਤਾ ਸੀਗਾ, ਸੋ ਰੂਪੀ ਤੇ ਫਿਰ ਰੁਪਿੰਦਰ।
ਹੂੰ। ਉਹਨਾਂ ਨੂੰ ਗੁੱਸਾ ਤਾਂ ਨਹੀਂ ਆਇਆ?
ਮੰਮੀ ਨੂੰ?
ਹਾਂ।
ਉਹਨਾਂ ਨੂੰ ਬੜਾ ਗੁੱਸਾ ਆਇਆ।
<laughs>
ਮੇਰੀ ਮੰਮੀ ਕਹਿੰਦੀ, ਮੇਰੀ ਮੰਮੀ ਦਾ ਨਾਂ ਐਕਚੁਅਲੀ ਹਰਪ੍ਰੀਤ ਆ, ਤੇ ਮੇਰੀ ਮੰਮੀ ਆਲਵੇਜ਼ ਕਹਿੰਦੀ ਹੁੰਦੀ ਮੇਰਾ ਨਾਂ ਇੰਨਾ ਮਾਡਰਨ ਆ ਤੇ ਮੇਰੀ ਕੁੜੀ ਦਾ ਰੁਪਿੰਦਰ ਹੈ, ਰੂਪੀ, ਤੇ ਹੋਰ ਕੋਈ ਸੋਹਣਾ ਨਾਂ ਰੱਖ ਦਿੰਦੀ, ਤੇ ਪਰ ਨਹੀਂ ਜੀ, ਉਹ ਨਾਂ ਉਹਨਾਂ ਨੇ ਰੱਖਿਆ।
ਅੱਛਾ। <laughs> ਨਹੀਂ, ਪਰ ਹੁਣ ਇਹ ਲੱਗਦਾ ਕਿ ਤੁਹਾਡਾ ਨਾਮ ਰੂਪੀ ਹੀ ਹੋ ਸਕਦਾ ਆ, ਹੈ ਨਾ?
ਹੈ ਨਾ ਜੀ?
Roopi Gill ਜੱਚਦਾ ਆ ਪੂਰਾ, ਹੈ ਨਾ?
ਹਾਂਜੀ ਜੀ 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 ਜੀ।
ਜਦੋਂ ਤੁਸੀਂ ਇੱਥੋਂ ਉੱਥੇ ਗਏ ਸੀਗੇ ਤਾਂ ਉਹ ਤੁਹਾਡੇ ਲਈ, ਕਿਉਂਕਿ ਆਏ ਤਾਂ ਤੁਸੀਂ ਉੱਥੇ ਸੀ ਪਰ 9 ਮਹੀਨਿਆਂ ਦੇ ਸੀਗੇ, ਉੱਥੋਂ ਵਾਪਸ ਇੱਥੋਂ ਜਾ ਕੇ ਉੱਧਰ ਐਡਜਸਟ ਕਰਨਾ ਤੁਹਾਡੇ ਲਈ ਉਹ ਸਾਰੀ ਜਰਨੀ ਕਿਵੇਂ ਦੀ ਸੀਗੀ?
ਹਾਂਜੀ ਹਾਂਜੀ ਜੀ, ਬਹੁਤ ਮੁਸ਼ਕਿਲ ਸੀਗੀ।
ਕਦੋਂ ਤੋਂ ਤੁਹਾਨੂੰ ਲੱਗਿਆ ਕਿ ਤੁਸੀਂ ਉੱਥੋਂ ਨੂੰ ਵੀ ਬਿਲੋਂਗ ਕਰਦੇ ਹੋ?
ਨਹੀਂ ਜੀ, ਮੈਨੂੰ ਕਦੇ ਵੀ ਨਹੀਂ ਲੱਗਿਆ, ਸੱਚੀ ਦੱਸਾਂ ਤਾਂ ਮੈਨੂੰ ਕਦੇ ਵੀ ਨਹੀਂ ਲੱਗਿਆ ਕਿ ਮੈਂ ਉੱਥੋਂ ਬਿਲੋਂਗ ਕਰਦੀ ਹਾਂ।
ਹੂੰ।
ਮੈਂ ਸਟੋਰੀ ਵੈਸੇ ਕਿਸੇ ਨੂੰ ਨਹੀਂ ਦੱਸੀ ਹੈਗੀ। ਮੈਂ ਨਾ ਛੋਟੇ ਹੁੰਦੇ, ਕਿਉਂਕਿ ਐਜ਼ ਅ ਜਵਾਕ ਤੁਸੀਂ ਇੱਦਾਂ ਦੀ ਇੱਥੋਂ ਚੱਲ ਜਾਂਦੇ ਹੋ ਇੱਕਦਮ, ਜੇ ਤੁਹਾਨੂੰ ਸੈਪਰੇਸ਼ਨ ਤਾਂ ਹੁੰਦੀ ਹੋਈ ਆ ਆਪਦੇ ਦਾਦਾ ਦਾਦੀ ਜੀ ਤੋਂ।
ਹੂੰ, ਬਿਲਕੁਲ।
ਤੇ ਬਹੁਤ ਟਾਈਮ ਮੇਰੇ ਮੰਮੀ ਪਾਪਾ ਕੋਸ਼ਿਸ਼ ਕਰ ਰਹੇ ਸੀ ਕਿ ਉਹਨਾਂ ਨੂੰ ਲੈ ਵੀ ਆਈਏ ਅਸੀਂ ਉੱਧਰ, ਹੈ ਨਾ, ਤੇ ਉਹ ਨਹੀਂ ਆਉਣਾ ਚਾਹੁੰਦੇ ਸੀ, ਉਹ ਪੰਜਾਬ ਹੀ ਰਹਿਣਾ ਚਾਹੁੰਦੇ ਸੀਗੇ।
ਹੂੰ।
ਤਾਂ ਜਦੋਂ ਮੈਂ ਉੱਥੇ ਸੀਗੀ, ਮੈਨੂੰ ਯਾਦ ਹੈ ਮੈਂ ਐਜ਼ ਅ ਜਵਾਕ ਇੰਨੀ ਲੋਨਲੀ ਸੀ, ਇੰਨੀ ਇਕੱਲੀ ਰਹਿ ਗਈ ਸੀ, ਕਿਉਂਕਿ ਮੇਰੇ ਬ੍ਰਦਰ ਤਾਂ ਹੈਗਾ ਆ ਵੱਡਾ, ਬਟ ਉਹਦੇ ਨਾਲ ਓਨਾ ਕਨੈਕਸ਼ਨ ਉਸ ਟਾਈਮ ਨਹੀਂ ਸੀਗਾ, ਕਿਉਂਕਿ
ਹੂੰ। ਕਿਉਂਕਿ ਤੁਸੀਂ ਜਿਹੜੇ ਪ੍ਰਾਇਮਰੀ ਤੁਹਾਡੇ ਸਾਲ ਸੀਗੇ, ਉਹ ਤੁਸੀਂ ਉਹਨਾਂ ਦੇ ਨਾਲ ਉਦੋਂ ਨਹੀਂ ਸੀਗੇ।
ਯੈਸ, 100% ਜੀ।
ਹੂੰ।
ਤੇ ਉਹਦੇ ਕਰਕੇ ਸਾਡੇ 'ਚ ਥੋੜ੍ਹੀ ਜਿਹੀ ਸੈਪਰੇਸ਼ਨ ਸੀਗੀ। ਉਹ ਵੀ ਇੰਗਲਿਸ਼ ਬੋਲਦਾ ਹੁੰਦਾ ਸੀਗਾ, ਮੈਂ ਪੰਜਾਬੀ ਬੋਲਦੀ ਸੀ ਤੇ ਕਾਰਟੂਨਸ ਉਹ ਦੇਖਦਾ ਸੀ, ਮੈਂ ਕਦੇ ਕਾਰਟੂਨਸ ਦੇਖੇ ਹੀ ਨਹੀਂ ਸੀਗੇ।
ਹੂੰ।
ਸਾਡੇ ਘਰ ਤਾਂ ਇੱਥੇ ਟੀਵੀ ਨਹੀਂ ਸੀ, ਅਸੀਂ ਉੱਦਾਂ ਹੀ ਵਿਹੜੇ 'ਚ ਖੇਡਦੇ ਰਹਿੰਦੇ ਸੀਗੇ।
ਹੂੰ।
ਤਾਂ ਉੱਥੇ ਤਾਂ ਵਿਹੜਾ ਵੀ ਨਹੀਂ ਸੀਗਾ, ਉੱਥੇ ਤਾਂ ਕੈਨੇਡਾ 'ਚ ਤਾਂ ਵਿਹੜਾ ਹੀ ਨਹੀਂ ਸੀ।
ਹਾਂ। <chuckles>
ਮੈਂ ਸਭ ਤੋਂ ਪਹਿਲਾਂ ਮੈਨੂੰ ਯਾਦ ਆ ਮੈਂ ਜਾ ਕੇ ਪੁੱਛਿਆ ਕਿ ਤੁਹਾਡਾ ਵਿਹੜਾ ਕਿੱਥੇ ਆ?
ਅੱਛਾ।
ਤੇ ਉੱਥੇ ਵਿਹੜਾ ਵੀ ਨਹੀਂ ਸੀਗਾ। ਤਾਂ ਉਸ ਕਰਕੇ ਮੈਂ ਨਾ ਆਪਦੇ ਰੂਮ ਦੇ ਵਿੱਚ ਕਾਫੀ ਔਖਾ ਐਡਜਸਟ ਹੋਇਆ ਉਦੋਂ। ਮੈਨੂੰ ਯਾਦ ਹੈ ਮੈਂ ਰੂਮ 'ਚ ਜਾ ਕੇ ਨਾ ਨਕਲੀ ਫੈਮਿਲੀ ਬਣਾ ਲੈਂਦੀ ਹੁੰਦੀ ਸੀਗੀ। ਸੋ ਐਜ਼ ਐਨ ਇਮੈਜੀਨੇਸ਼ਨ, ਤੇ ਮੈਨੂੰ ਲੱਗਦਾ ਮੇਬੀ ਐਕਟਿੰਗ ਵੀ ਥੋੜ੍ਹੀ ਬਹੁਤੀ ਉੱਥੋਂ ਹੀ ਸਿੱਖੀ ਹੋਊਗੀ ਮੈਂ, ਕਿਉਂਕਿ ਇਮੈਜੀਨੇਸ਼ਨ ਆਪਣੀ ਵਧੀਆ ਹੋਣੀ ਚਾਹੀਦੀ ਹੈ ਟੂ ਬੀ ਐਨ ਐਕਟਰ।
ਹੂੰ। ਹੂੰ।
ਤੇ ਮੈਨੂੰ ਲੱਗਦਾ ਤੇ ਉੱਥੇ ਨਾ ਅਸੀਂ ਮੈਂ ਜਾ ਕੇ ਪਾਣੀ ਦਾ ਕੱਪ ਲੈ ਕੇ ਰੱਖ ਦੇਣਾ ਤੇ ਮੈਂ ਕਹਿਣਾ ਓਕੇ, ਦਾਦਾ ਜੀ ਨੂੰ ਮੈਂ ਪਾਪੂ ਕਹਿੰਦੀ ਹੁੰਦੀ ਸੀ, ਮੈਂ ਕਹਿਣਾ ਤੁਸੀਂ ਕੀ ਪੀਣਾ ਹੁਣ? ਪਾਣੀ ਲੈ ਆਈ ਮੈਂ, ਤੁਸੀਂ ਫਟਾਫਟ ਪੀ ਲਓ, ਮੈਂ ਚਾਹ ਲੈ ਕੇ ਆਉਂਗੀ ਫਿਰ ਤੁਹਾਡੇ ਲਈ। ਅੱਛਾ ਤੁਸੀਂ ਕੀ ਕਰਨਾ? ਅੱਛਾ ਤੁਸੀਂ ਇਹਨਾਂ ਮਤਲਬ ਸਾਰੇ ਮਤਲਬ ਮੇਰੇ ਕਜ਼ਨਸ ਨੂੰ ਸਾਰਿਆਂ ਨੂੰ ਮੈਂ ਆਪਦਾ ਮਨ ਲਗਾਉਣ ਨੂੰ ਵੀ ਮੈਂ ਜੀ ਲੱਗਿਆ ਰਵੇ, ਤਾਂ ਮੈਂ ਉਹਨਾਂ ਨੂੰ ਇੱਦਾਂ ਪ੍ਰੋਪਰ ਨਕਲੀ ਫੈਮਿਲੀ ਬਣਾ ਕੇ ਆਪਦਾ ਜੀ ਲਵਾਇਆ ਉੱਥੇ ਥੋੜ੍ਹੇ ਸਾਲ।
ਹੂੰ। ਹੂੰ, ਹੂੰ। ਹੂੰ।
ਤੇ ਮੰਮੀ ਡੈਡੀ ਨੂੰ ਵੀ ਨਹੀਂ ਦੱਸਿਆ ਕਿ ਮੈਨੂੰ ਇਕੱਲਾ ਫੀਲ ਹੁੰਦਾ, ਕਿਉਂਕਿ ਉਹਨਾਂ ਨਾਲ ਵੀ ਹਜੇ ਥੋੜ੍ਹਾ ਕਨੈਕਸ਼ਨ ਨਹੀਂ ਬਣਿਆ ਸੀਗਾ।
ਹੂੰ। ਹੂੰ, ਹੂੰ।
ਸੋ ਸਟਾਰਟ ਦੇ ਵਿੱਚ ਬਹੁਤ ਔਖਾ ਰਿਹਾ ਸੀ, ਮੈਨੂੰ ਯਾਦ ਹੈ ਛੋਟੇ ਹੁੰਦੇ। ਬਟ ਉਹ ਤੋਂ ਬਾਅਦ ਫਿਰ ਮੈਂ ਜਲਦੀ ਦੋਸਤ ਬਣਾ ਲੈਂਦੀ ਹਾਂ, ਫਿਰ ਦੋਸਤ ਦੋਸਤ ਬਣਾ ਲਏ।
ਤੁਹਾਨੂੰ ਵਾਪਸ ਲੈ ਕੇ ਜਾਣ ਦਾ ਫੈਸਲਾ ਕਿਹਦਾ ਸੀਗਾ?
ਮੇਰੀ ਮੰਮਾ ਦਾ, Because ਉਹਨਾਂ ਨੂੰ ਇਹ ਸੀਗਾ ਕਿ ਹੁਣ ਸਕੂਲ ਸਟਾਰਟ ਹੋ ਜਾਣਾ ਆ, ਵੀ ਅਸੀਂ ਪੜ੍ਹਾਈ ਇੱਥੇ ਹੀ ਫਿਰ ਸ਼ੁਰੂ ਕੀਤੀ।
ਹੂੰ। ਹੂੰ।
ਵੈਸੇ ਇੱਥੇ ਮੈਂ ਇੱਕ ਦੋ ਸਾਲ LKG ਹੈ ਨਾ, LKG ਉਦੋਂ ਹੁੰਦੇ, ਹਾਂ LKG ਇੱਥੇ ਪੜ੍ਹੀ ਆ।
ਹਾਂ। ਹੂੰ।
ਤੇ ਉਹ ਤਾਂ ਵੈਸੇ ਮੈਂ ਉੱਥੇ ਕੁਛ ਕਹਿੰਦਾ ਕੁੱਟ ਹੀ ਖਾ ਕੇ ਆਈ ਸੀ, ਬਹੁਤ ਸ਼ਰਾਰਤੀ ਸੀ ਮੈਂ ਬਹੁਤ ਜ਼ਿਆਦਾ।
<laughs>
ਤੇ ਫਿਰ ਉਹ ਤੋਂ ਬਾਅਦ ਫਿਰ ਮੇਰੀ ਮੰਮਾ ਆ ਕੇ ਮੈਨੂੰ ਲੈ ਗਏ ਸੀਗੇ।
ਮੈਨੂੰ ਨਾ ਬਿਲਕੁਲ ਤੁਹਾਡਾ ਕੈਰੈਕਟਰ ਲੱਗ ਰਿਹਾ ਡੀਅਰ ਜ਼ਿੰਦਗੀ ਦਾ ਆਲੀਆ ਭੱਟ ਦਾ ਜਿਹੜਾ ਕੈਰੈਕਟਰ ਆ, ਉਹ ਕਹਿੰਦੀ ਫਾਈਨਲੀ ਜਦੋਂ ਮੈਂ ਨਾਨੇ ਨਾਨੀ ਕੋਲੇ ਖੁਸ਼ ਸੀ, ਤੁਸੀਂ ਮੈਨੂੰ ਉੱਥੋਂ ਵੀ ਲੈ ਗਏ।
ਅੱਛਾ, ਉੱਥੋਂ ਲਿਆਏ।
<laughs>
ਮੈਂ ਦੇਖਿਆ ਜੀ ਉਹ ਤੇ ਮੈਂ ਬੜਾ ਰਿਲੇਟ ਕੀਤਾ ਜਦੋਂ ਕਹਿੰਦੀ ਜਦੋਂ ਮੈਂ ਇੱਕ ਵਾਰੀ ਤੁਸੀਂ ਮੈਨੂੰ ਭੇਜਤਾ, ਫਿਰ ਮੈਨੂੰ ਯਾਦ ਹੈ। ਯੈਸ ਯੈਸ,
ਹੈ ਨਾ? ਪਰ ਉਹ ਮੈਨੂੰ ਲੱਗਦਾ ਹੈ ਕਿ ਕਿਤੇ ਨਾ ਕਿਤੇ ਤਾਂ ਸਿਨੇਮਾ ਇੰਸਪਾਇਰਡ ਹੁੰਦਾ ਆ, ਤਾਂ ਬਿਲਕੁਲ ਤੁਹਾਡੀ ਕਹਾਣੀ ਤੇ ਉਹਨਾਂ ਦੀ, ਮੇਰੀ ਇੱਕ ਫਰੈਂਡ ਵੀ ਆ, ਉਹਦੀ ਕਹਾਣੀ ਵੀ ਇਦਾਂ ਸੇਮ ਹੀ ਸੀਗੀ।
ਹਾਂਜੀ, ਯੈਸ ਯੈਸ, ਅੱਛਾ
ਜਦੋਂ ਉਹਦੇ ਮੰਮਾ ਡੈਡੀ ਆਏ ਇੱਥੇ ਤਾਂ ਉਹਨਾਂ ਨੇ ਦੇਖਿਆ ਵੀ ਸਾਡੀ ਕੁੜੀ ਬਹੁਤ ਮਤਲਬ ਜਵਾਨ ਹੋ ਗਈ, ਕਿਉਂਕਿ ਉਹਨਾਂ ਨੇ ਛੇਤੀ ਗੇੜਾ ਵੀ ਨਹੀਂ ਸੀ ਲਾਇਆ। ਤੇ ਉਹ ਕਹਿੰਦੇ ਕਿ ਇਹਦਾ ਤਾਂ ਆਪਣੇ ਨਾਲ ਪਿਆਰ ਹੀ ਨਹੀਂ ਹੈਗਾ, ਫੋਨ ਤੇ ਤੁਸੀਂ ਗੱਲ ਕਰਦੇ ਹੋ, ਤੁਸੀਂ ਉਹ ਕਨੈਕਸ਼ਨ ਫੀਲ ਨਹੀਂ ਕਰਦੇ ਹੈਗੇ, ਹੈ ਨਾ?
ਜੀ,
ਉਦੋਂ ਵੀਡੀਓ ਕਾਲਸ ਵਗੈਰਾ ਇਹ ਨਹੀਂ ਸੀਗੀਆਂ।
ਹਾਂਜੀ ਹਾਂਜੀ,
ਤੇ ਜਦੋਂ ਉਹ ਮਤਲਬ ਉਹਨੂੰ ਲੈ ਗਏ ਕਿਵੇਂ ਨਾ ਕਿਵੇਂ ਕਰਕੇ ਤੇ ਉਹਨੂੰ ਬਾਹਰ ਲੈ ਗਏ, ਤੇ ਉਸ ਤੋਂ ਬਾਅਦ ਜਦੋਂ ਸਾਡੇ ਨਾਲ ਗੱਲ ਕਰਦੀ ਸੀਗੀ ਤਾਂ ਅਸੀਂ ਉਹਨਾਂ ਨੂੰ ਪੁੱਛਣਾ ਵੀ ਹੋਰ ਕਿਵੇਂ ਸਾਰੇ, ਕੀ ਗੱਲ, ਉਹ ਬਾਕੀ ਸਾਰੇ ਟੀਵੀ ਦੇਖਦੇ ਨੇ।
ਹੂੰ,
ਅਸੀਂ ਕਹਿਣਾ ਵੀ ਤੂੰ ਵੀ ਟੀਵੀ ਦੇਖ ਲਓ, ਉਹ ਅਗਲਿਆਂ ਦਾ ਘਰ, ਉਹ ਦੇਖਦੇ ਨੇਗੇ।
ਮਤਲਬ ਉਹਨੂੰ ਇੰਨਾ ਵੱਡਾ ਧੱਕਾ ਸੀਗਾ ਕਿਉਂਕਿ ਉਹਨੂੰ ਇਹ ਲੱਗਦਾ ਸੀਗਾ ਕਿ ਮੈਂ ਇਸ ਫੈਮਿਲੀ ਦਾ ਹਿੱਸਾ ਨਹੀਂ ਆ, ਕਿਉਂਕਿ ਉਹ ਬਹੁਤ ਜ਼ਿਆਦਾ ਟਾਈਮ ਆਪਣੀਆਂ ਮਾਸੀਆਂ ਦੇ ਵਿੱਚ ਰਹੀ ਸੀਗੀ, ਹੈ ਨਾ।
ਜੀ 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 ਜੀ
ਤੇ ਮੈਨੂੰ ਲੱਗਦਾ ਹੈ ਕਿ ਸੱਚੀ ਉਹ ਮੂਵੀਜ਼ ਕਿਤੋਂ ਤਾਂ ਇਨਸਪਾਇਰਡ ਹੈਗੀਆਂ ਨੇ।
100% ਜੀ, 100%। ਮੈਂ ਹੁਣ ਵੀ ਜਿੱਦਾਂ ਹੁਣ ਆਪਾਂ ਗੱਲ ਕਰ ਰਹੇ ਹਾਂ, ਕਿੰਨੇ ਚਿਰ ਬਾਅਦ ਇਹ ਚੀਜ਼ਾਂ ਬਾਰੇ ਗੱਲ ਕਰ ਰਹੀ ਹਾਂ, ਤਾਂ ਥੋੜ੍ਹਾ ਜਿਹਾ ਮੈਨੂੰ ਹੁਣ ਵੀ ਯਾਦ ਹੈ, ਬਹੁਤ ਹਾਰਡ ਹੁੰਦਾ ਐਡਜਸਟ ਕਰਨਾ, ਬਹੁਤ ਜ਼ਿਆਦਾ।
ਹੂੰ ਹੂੰ ਹੂੰ
ਉਹ ਸੇਮ ਕਨੈਕਸ਼ਨ ਬਿਲਡ ਕਰਨਾ, ਜਿੰਨਾ ਮਰਜ਼ੀ I think ਤੁਹਾਡੇ ਪੇਰੈਂਟਸ ਤੁਹਾਨੂੰ ਕੰਫਰਟੇਬਲ ਕਰ ਦੇਣ, ਥੋੜ੍ਹਾ ਜਿਹਾ ਤਾਂ ਔਖਾ ਹੁੰਦਾ ਹੀ ਹੈ।
ਹੂੰ
ਬਟ ਉੱਥੇ ਜਾ ਕੇ ਵੀ ਮੈਨੂੰ ਲੱਗਦਾ ਥੋੜ੍ਹੇ ਕੁ ਸਾਲ ਬਾਅਦ ਮੈਂ ਬਹੁਤ ਉਹ ਆ, ਮਤਲਬ ਐਡਜਸਟੇਬਲ। ਮੈਂ ਇੱਥੇ ਰਹਿ ਲਾਂ, ਆਪਾਂ ਬੈਸਟ ਫਰੈਂਡਸ ਬਣ ਜਾਵਾਂਗੇ 2 ਮਿੰਟਾਂ 'ਚ, ਤੇ ਆਪਾਂ ਨਾਲੇ ਬਣ ਗਈ, ਆਪਣੀ ਵਧੀਆ ਵੀ ਬਣ ਗਈ। ਬਟ ਮੈਂ ਸੀਰੀਅਸਲੀ ਮਤਲਬ ਮੈਂ ਬਹੁਤ, ਜਿੱਥੇ ਤੁਸੀਂ ਮੈਨੂੰ ਭੇਜ ਦਿਓ ਮੈਂ ਐਡਜਸਟ ਕਰ ਲੂੰਗੀ ਜੀ,
ਹੂੰ, ਰਲੌਟੇ ਹੋ, ਹੈ ਨਾ?
ਪੂਰਾ ਪੂਰਾ।
<laughs>